ਲਓ ਜੀ, ਅਸੀਂ ਨਿਕਲ ਲਏ ਆ ਫੇਰ ਹੋਟਲ ਤੋਂ। ਛੋਟੀ ਜਿਹੀ ਲਾਟਰੀ, ਇਹ ਬਥੇਰੀ ਚੌੜ ਕਰ ਰਿਹਾ ਸਾਡੇ ਨਾਲ। ਤੇ ਚਾਹ ਪੀ ਲਈ ਅਸੀਂ ਆਪਦੀ, ਥੋੜ੍ਹੀ ਜਿਹੀ ਰੈਸਟ ਕਰ ਲਈ, ਫਰੈਸ਼ ਹੋ ਗਏ, ਪਰਨਾ ਸੈੱਟ ਕਰਕੇ ਬੰਨ੍ਹ ਲਿਆ। ਹੁਣ ਦੁਬਾਰੇ ਫੇਰ ਭਾਰਤਮਾਲਾ ਤੇ ਚੜ੍ਹਦੇ ਆ। ਹੁਣ ਦੇਖਦੇ ਆ ਕਿਤੇ ਬਣਾਵਾਂਗੇ ਵੀਡੀਓ, ਜੇ ਕੋਈ ਵਧੀਆ ਵਿਊ ਲੱਗਿਆ ਜਾਂ ਕੋਈ ਗੱਲਬਾਤ ਮਿਲੀ, ਅੱਗੇ ਫੇਰ ਮਿਲਦੇ ਆ ਤੁਹਾਨੂੰ। ਬਾਬਾ ਸੁੱਖ ਰੱਖੇ ਬਾਈ। ਅਸੀਂ ਚੱਲੇ ਆ ਤੇ ਰੋਡ ਤੇ।
ਮਾਮਾ ਜੀ, ਆਹ ਟੋਪੀ ਕੀ ਪਾਈ ਹੋਈ ਹੈ?
ਓਏ ਹਾਂ, ਉਹ ਤੇਰੀ ਟਰੱਕ ਤੇ ਟੋਪੀ ਪਾਈ ਹੋਈ ਸੀ, ਉਹ ਸਮਰ ਨੇ ਦੇਖਿਆ ਯਾਰ। ਸਮਰ ਕਾਹਦੀ ਟੋਪੀ ਪਾ ਰੱਖੀ ਸੀ ਟਰੱਕ ਤੇ। ਸਮਰ ਕਹਿੰਦਾ ਟਰੱਕ ਤੇ ਟੋਪੀ ਪਾਈ ਹੋਈ ਆ ਜੀ। ਦੇਖੋ ਜੀ, ਹੁਣ ਤੱਕ ਤਾਂ ਅਸੀਂ ਧੁੱਪ ਪੂਰੀ ਵਧੀਆ ਬੀਕਾਨੇਰ ਤੋਂ ਪਿੱਛੇ ਤੱਕ। ਬੀਕਾਨੇਰ ਕ੍ਰਾਸ ਕਰਦੇ ਹੀ ਦੁਬਾਰੇ ਉਹੀ ਪੰਜਾਬ ਵਾਲਾ ਹਾਲਾਤ ਹੋ ਗਏ। ਠੰਡ ਵੱਧ ਗਈ, ਧੁੰਦ ਆ ਗਈ, ਦਿਨ ਦੇ ਵਿੱਚ ਵੀ ਧੁੰਦ ਪੈ ਰਹੀ ਆ। ਟਾਈਮ ਦੇਖੀ ਕਿੰਨਾ ਹੋ ਗਿਆ ਸਨੀ?
10:45।
10:45 ਵੱਜ ਚੁੱਕੇ ਨੇ। ਪੂਰੀ ਵਧੀਆ ਧੁੰਦ ਸੀ, ਇਹ ਧੁੱਪ ਸੀ ਪਹਿਲਾਂ, ਹੁਣ ਇੱਕ ਲੱਖ ਦੀ ਧੁੰਦ ਆ ਗਈ। ਪੰਜਾਬ ਦੇ ਵਿੱਚ ਤੁਹਾਨੂੰ ਹਾਲਾਤ ਪਤਾ ਹੀ ਲੱਗ ਗਏ ਹੋਣਗੇ ਵੜਨ ਤੋਂ ਪਹਿਲਾਂ ਪਹਿਲਾਂ ਵੀ ਕੀ ਹਾਲਾਤ ਚੱਲ ਰਹੇ ਨੇ। ਠੀਕ ਆ ਬਾਈ ਜੀ, ਮਿਲਦੇ ਆ, ਰੱਬ ਰਾਖਾ, ਬਾਬਾ ਸੁੱਖ ਰੱਖੇ।
ਆਹ ਨਜ਼ਾਰੇ ਹੈਗੇ ਨੇ। ਇੱਥੇ ਅਸੀਂ ਅੱਜ ਬੇਰ ਤੋੜਨ ਆਏ ਆ। ਕੀ ਤੋੜਦੇ ਹੋ ਜੀ?
ਬੇਰ, ਛੋਟੇ ਸੇਬ।
ਛੋਟੇ ਸੇਬ। ਨਜ਼ਾਰੇ ਹੈਗੇ ਨੇ ਟਰੱਕਾਂ ਦੇ ਵਿੱਚ ਘੁੰਮਣ ਦੇ। ਜਦੋਂ ਮਨ ਕਰਦਾ ਉਦੋਂ ਰੋਕ ਲਓ।
ਡੰਡਾ ਫੜਾਈ ਉਰੇ।
ਤਾਂ ਹੀ ਸਭ ਤੋਂ ਜ਼ਿਆਦਾ ਡਰਾਈਵਰ ਪੰਜਾਬੀ ਹੈਗੇ ਨੇ। ਤੇ ਚ ਰੁਕੇ ਹੈਗੇ ਆ ਤੇ ਮਾਮਾ ਜੀ ਇੱਥੇ ਬੇਰ ਚੁੱਕਦੇ ਨੇ। ਬੜਾ ਘੈਂਟ ਭਰਿਆ ਵਾ ਰਾਜਸਥਾਨ ਚ। ਸਣੀ ਮਾਮਾ ਜੀ, ਕੀ ਕਰਦੇ ਹੋ?
ਜਿੱਕਣ ਰੁਕਣਾ ਦੀ ਉੱਕਣਾ, ਉਹ ਸਵਾਦ ਹੀ ਨਹੀਂ ਹੈਗਾ।
ਸਵਾਦ ਨਹੀਂ ਹੈ ਜੀ ਨਾ। ਪਰ ਚਲੋ ਫਿਰ ਆ ਜਾਓ।
ਵੀਡੀਓ ਬਣਾਉਣੀ ਭੁੱਲ ਗਿਆ ਸੀ। ਹੋਟਲ ਤੇ ਆਇਆ, ਭੈਣ ਹੋਰਾਂ ਨੇ ਰੋਟੀਆਂ ਭੇਜੀਆਂ ਸੀ, ਸਬਜ਼ੀ ਇਹਦਾ ਅੱਗ ਤੇ ਧਰ ਲਈ, ਸਾਰੇ ਬੰਦੇ ਬੈਠੇ ਨੇ ਆਦੇ। ਚਾਹ ਅਸੀਂ ਲੈ ਲਈ, ਦੇਸੀ ਘਿਓ ਇਹਨਾਂ ਤੋਂ ਲੈ ਲਿਆ ਸੀ, ਸਾਨੂੰ ਗਲਾਸੀ 'ਚ ਭਰ ਕੇ ਦੇ ਦਿੱਤੀ ਸੀ। ਖਾਣ ਲੱਗਿਆ ਰੋਟੀ ਬਾਈ, ਰੱਬ ਰਾਖਾ। ਚੱਲਣ ਲੱਗੇ ਸੀ, ਸਾਨੂੰ ਗਰੀਸ ਵਾਲਾ ਬਾਈ ਮਿਲ ਗਿਆ ਰੋਟੀ ਖਾ ਕੇ। ਤੇ ਗਰੀਸ ਕਰ ਰਿਹਾ ਬਾਈ ਸਾਰੀ ਦੇਖ ਕੇ, ਕੱਲੀ ਕੱਲੀ ਪਿੰਨ ਕਰਾਓ। ਗਰੀਸ ਨਵਾਂ, ਇੱਕ ਇੱਕ ਵੀ ਪਿੰਨ ਦੇਖ ਕੇ ਚੈੱਕ ਕਰਕੇ ਕਰਾਓ ਬਾਈ, ਕਿਤੋਂ ਵੀ ਕਰਾਉਣਾ।
ਚਲੋ, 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 ਚਲੋ।
ਬਾਈ ਨੂੰ ਕਹਿ ਦੋ ਵੀ ਜ਼ਿੰਮੇਵਾਰੀ ਨਾਲ ਕਰਦੇ। ਸਾਰੇ ਸਾਫਟ ਸੂਫਟ ਦੇ ਨਟਾਂ ਤੇ ਹੱਥ ਮਾਰ ਦੂ, ਜਿਹੜੀ ਪਿੰਨ ਬੰਦ ਆ ਕੇ ਉਹ ਦੱਸ ਦੂਗਾ। ਤੇ ਬਾਕੀ ਠੀਕ ਆ, ਮਿਲਦੇ ਆ, ਰੱਬ ਰਾਖਾ।
ਮੈਂ ਪਿੱਛੇ ਪੈ ਗਿਆ ਸੀ। ਇਹ ਤਿੰਨੇ ਮਾਮਾ ਭਾਣਜੇ ਆਪਸ ਵਿੱਚ ਗੱਲਾਂ ਮਾਰਦੇ ਜਾਂਦੇ ਨੇ, ਆਪਦੀਆਂ ਕਬੀਲਦਾਰੀ ਦੀਆਂ ਗੱਲਾਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਸਾਰਾ ਦਿਨ ਨਹੀਂ ਮੁੱਕਦੀਆਂ।
ਤੇ ਆ ਲੱਗਿਆ ਪਿਆ ਛੋਟਾ, ਦੇਖੋ ਇਹ ਬਹੁਤ ਚੌੜ ਕਰਦਾ।
ਡੱਬਵਾਲੀ ਵਾਲੇ ਟੂਲ ਤੇ ਉਤਰ ਗਏ ਅਸੀਂ ਆ ਕੇ, ਵਧੀਆ ਟਾਈਮ ਨਾਲ ਸੁੱਖ ਸ਼ਾਂਤੀ ਨਾਲ ਪਹੁੰਚੇ ਆ ਧੁੰਦ ਤੋਂ ਪਹਿਲਾਂ ਪਹਿਲਾਂ। ਤੇ ਗੱਡੀ ਹੁਣ ਮੈਂ ਆਪ ਫੜੀ ਆ, ਕੱਲ ਦਾ ਸਣੀ ਚਲਾ ਰਿਹਾ ਸੀ। ਸਣੀ ਕਹਿੰਦਾ ਮੈਂ ਆਪੀ ਚਲਾਊਂ, ਮੈਨੂੰ ਫੜਾਈ ਨਹੀਂ ਇਹਨੇ। ਨਾਲ ਭਾਣਜੇ ਵੀ ਚੱਕ ਕੇ ਲਿਆਂਦੇ ਨੇ ਨਾਲ ਦੋ, ਤੁਹਾਨੂੰ ਦਿਖਾਈ ਦੀ ਸਵੇਰੇ ਆ ਬੈਠੇ ਨੇ, ਸ਼ਰਾਰਤਾਂ ਪੂਰੀਆਂ ਕਰਦੇ ਨੇ ਇਹ। ਜੀ ਲਵਾ ਰੱਖਿਆ ਇਹਨਾਂ ਨੇ ਸਾਡਾ, ਗਾਣੇ ਲਾਈ ਜਾਂਦੇ ਨੇ ਵਿੱਚ, ਗਾਣਿਆਂ ਦੇ ਨਾਲ ਆਪ ਗਾਈ ਜਾਂਦੇ ਨੇ, ਸਾਨੂੰ ਦੱਸੀ ਜਾਂਦੇ ਨੇ ਕਿਹੋ ਜਿਹੇ ਗਾਣੇ ਲਾਉਣੇ ਨੇ, ਕਿਹੋ ਜਿਹੇ ਸੁਣਨੇ ਨੇ ਇਹਨਾਂ ਨੇ। ਬਸ ਹੁਣ ਡੱਬਵਾਲੀ ਪਹੁੰਚ ਗਿਆ। ਅੰਡਰਲੋਡ ਵਜਨ ਸੀ ਸਾਡੇ ਕੋਲ, ਆਰਟੀ ਦੀ ਅਸੀਂ ਕੋਈ ਲੋਕੇਸ਼ਨ ਨਹੀਂ ਲਈ ਇਸ ਵਾਰ। ਅੱਗੇ ਓਵਰਲੋਡ ਹੁੰਦਾ ਥੋੜਾ ਬਹੁਤਾ ਤਾਂ ਆਰਟੀ ਦੀ ਲੋਕੇਸ਼ਨ ਲੈਣੀ ਪੈਂਦੀ ਆ, ਇਸ ਕਰਕੇ ਅਸੀਂ ਸਿੱਧੇ ਹੀ ਚੱਲੇ ਆ, ਆਰਟੀ ਦੀ ਹਿੱਕ 'ਚ ਵੱਜਾਂਗੇ। ਕਾਗਜ਼ ਓਕੇ ਨੇ, ਓਕੇ ਭਾਈ, ਰੱਬ ਰਾਖਾ।